ਗੱਲ ਦੀ ਸਲਾਹ ਦਿੰਦੇ ਆ ਕਿ 84 ਨੂੰ ਭੁੱਲ ਜਾ ਓਏ। ਕਿਵੇਂ ਭੁੱਲਿਆ ਜਾ ਸਕਦਾ? 84 ਇੱਕ ਐਸਾ ਜ਼ਖਮ ਹੈ ਜਿਹੜਾ ਕਿ ਰਿਸਣੋਂ ਬੰਦ ਹੀ ਨਹੀਂ ਹੁੰਦਾ। ਇਹ ਸਾਡੀ ਜ਼ਿਹਨੀਅਤ ਦੇ ਉੱਤੇ ਇੱਕ ਜ਼ਖਮ ਹੋ ਗਿਆ ਜਿਹੜਾ ਕਿ ਸਦੀਆਂ ਤੱਕ ਹੀ ਰਹੇਗਾ। ਉਹਦਾ ਕਾਰਨ ਹੈ, ਉਹਦੇ ਕਾਰਨ ਦੀ ਜਿਹੜੀ ਜੇ ਤੁਸੀਂ ਅੱਜ ਦੇਖਣਾ ਚਾਹੁੰਦੇ ਹੋ, ਮੈਨੂੰ ਲੱਗਦਾ ਕਿ ਬਹੁਤ ਸਾਰੀ ਨਵੀਂ ਪੀੜ੍ਹੀ ਅੱਜ ਉਸ ਸਮੇਂ ਦੀ ਉਸ ਮੰਜ਼ਰ ਦੇ ਬਾਰੇ ਘੱਟ ਜਾਣਦੀ ਹੈ। ਉਸ ਗੱਲ ਦੀ ਗਵਾਹ ਇੱਕ ਪਾਲਕੀ ਹੈ। ਇਸ ਪਾਲਕੀ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦਾ ਹਾਲਾਤ ਹੋਏਗਾ। ਇਸੇ ਤਰ੍ਹਾਂ ਦੇ ਹਾਲਾਤ ਦਰਬਾਰ ਸਾਹਿਬ ਦੇ ਸਾਰੇ ਚਾਰੇ ਕੋਨਿਆਂ ਤੇ ਸੀ। ਇਸੇ ਤਰ੍ਹਾਂ ਦੇ ਹਾਲਾਤ ਨਾਲ ਦੀ ਜਿਹੜੀ ਆ ਸਾਡੀ ਜਿਹੜੀ ਸਰਾਵਾਂ ਤੇ ਸੀ, ਨਾਨਕ ਨਿਵਾਸ ਤੇ ਸੀ, ਸਾਡੇ ਬੁੰਗਿਆਂ ਤੇ ਸੀ, ਉੱਥੋਂ ਦੀ ਟੈਂਕੀ ਤੇ ਸੀ, ਘੰਟਾ ਘਰ ਤੇ ਸੀ, ਆਲੇ ਦੁਆਲੇ ਦੇ ਇਸੇ ਤਰ੍ਹਾਂ ਦੇ ਸਾਡੇ ਕੋਲੇ ਇੱਕ ਮੂੰਹ ਬੋਲਦੀ ਉਸ ਸਮੇਂ ਦੀ ਜਿਹੜੀ ਜਾਗਦੀ ਤਸਵੀਰ ਖੜੀ ਆ। ਤੁਸੀਂ ਦੇਖੋ ਕਿਵੇਂ ਪਿੱਲਰ ਉੱਡ ਗਏ ਨੇ, ਇਹਦਾ ਜਿਹੜਾ ਥੰਮਲਾ ਉਡਾ ਦਿੱਤਾ ਗਿਆ ਨੇ। ਤੁਸੀਂ ਇੱਕ ਗੋਲੀ ਤਾਂ ਨਹੀਂ, ਇੱਥੇ ਵੱਡੇ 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 ਬਰਸਟ ਚੱਲੇ, ਇੱਥੇ ਟੈਂਕ ਤੋਪ ਦੇ ਗੋਲੇ।